ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਜ਼ਿਲ੍ਹੇ ਫਰੀਦਕੋਟ ਦੇ ਪਿੰਡ Dhudi ਵਿਖੇ ਹੋਣ ਜਾ ਰਿਹਾ ਵੱਡਾ Kabaddi cup, ਉਸ ਬਾਰੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਦੱਸਾਂਗੇ ਕਿਹੜੇ ਕਿਹੜੇ ਪਲੇਅਰ ਪਹੁੰਚ ਰਹੇ ਹਨ ਅਤੇ ਕਿਹੜੀਆਂ ਕਿਹੜੀਆਂ ਟੀਮਾਂ ਬਣੀਆਂ ਹੋਈਆਂ ਹਨ। ਦੋਸਤੋ, ਅੱਜ ਪਿੰਡ Dhudi ਜ਼ਿਲ੍ਹਾ ਫਰੀਦਕੋਟ ਵਿਖੇ ਹੋਣ ਜਾ ਰਿਹਾ ਵੱਡਾ Kabaddi cup, ਜਿੱਥੇ ਕਬੱਡੀ ਓਪਨ ਦੇ ਮੈਚ ਹੋਣਗੇ। 4 ਪਲੇਅਰ ਬਾਹਰੋਂ ਖੇਡਣਗੇ। ਪਹਿਲਾ ਇਨਾਮ 71,000, ਦੂਜਾ 51,000, ਬੈਸਟ ਰੇਡਰ ਅਤੇ ਜਾਫੀ ਨੂੰ 21-21,000 ਰੁਪਏ ਦਿੱਤੇ ਜਾਣਗੇ। ਇਸ ਦਾ Live kabaddi TV ਦੇ ਉੱਤੇ ਦਿਖਾਇਆ ਜਾਵੇਗਾ। ਜੇਕਰ ਟੀਮਾਂ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਜੰਡ ਵਾਲਾ, ਜਿਸ ਵਿੱਚ ਗੋਰਾ ਗੱਗੀ ਤੇ ਗੱਗੂ ਜੰਡ ਵਾਲਾ, ਡਾਕਟਰ ਬਾਂਦਰ ਜਟਾਣਾ, ਗੁਲਾਬੂ ਤੂੰਬੜ ਭੰਨ, ਅਮਰਤ ਤੂੰਬੜ ਭੰਨ ਤੇ ਬਿੰਦੂ ਹਰਿਆਣਾ ਖੇਡਣਗੇ ਦੋਸਤੋ। ਹਾਂਜੀ ਦੋਸਤੋ, ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਸੂਰੇ ਵਾਲੇ ਦੀ, ਜਿਸ ਵਿੱਚ ਗਗਨ, ਕਾਲਾ, ਵੰਸ਼, ਅਰਸ਼ ਭਲਵਾਨ ਤੇ ਪੀਤੂ ਸੂਰੇ ਵਾਲੀਆ, ਕਾਕਾ ਸਮਾਧ ਭਾਈ, ਵਿੱਕੀ ਜੰਗਪੁਰ, ਗੋਰਾ ਗਿੱਦੜਵਿੰਡੀ ਤੇ ਅਜੈਬ ਰਾਊਕੇ ਖੇਡਣਗੇ ਦੋਸਤੋ ਇਸ ਟੀਮ ਵਿੱਚ। ਇਹ ਟੀਮ ਵੀ Dhudi ਵਿਖੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਅਕਾਲਸਰ ਮੋਗੇ ਦੀ, ਜਿਸ ਵਿੱਚ ਜੰਟਾ, ਬੌਬੀ, ਹਰਵਿੰਦਰ ਭਾਊ, ਹੈਰੀ ਮੀਨੀਆ, ਜੋਤ ਡਰੋਲੀ ਭਾਈ, ਭੇਜਾ ਗਗੜਾ ਤੇ ਹਥੌੜਾ ਬੁੱਗੀਪੁਰੀਆ ਖੇਡਣਗੇ ਦੋਸਤੋ। ਇਹ ਟੀਮ ਵੀ Dhudi ਵਿਖੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਹੈ ਡੱਗੋ ਰਮਾਣੇ ਦੀ, ਜਿਸ ਵਿੱਚ ਗੀਤੂ ਸੀਪਾ ਡੱਗੋ ਰਮਾਣਾ, ਗੁਰਲਾਲ ਗੰਗਾ, ਰੰਮੀ ਲਾਲ ਬਾਈ, ਜੱਸਾ ਜੰਡਾਂ ਵਾਲਾ ਅਤੇ ਅਮਨਾ ਭੁੰਦੜ ਵਾਲਾ ਖੇਡਣਗੇ ਦੋਸਤੋ ਇਸ ਟੀਮ ਦੇ ਲਈ। ਇਹ ਟੀਮ ਵੀ Dhudi ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ
ਬਣੀ ਹੋਈ ਆ ਰੌਂਤੇ ਦੀ, ਜਿਸ ਵਿੱਚ ਗੋਸ਼ਾ ਰੌਂਤਾ, ਕਿੰਦਾ ਤਾਰੀ, ਗੋਰਾ ਕਮਲ ਰੌਂਤਾ, ਕਰਨ ਪੱਖਰਵੱਡ, ਰਾਜਾ ਧੂਰਕੋਟ, ਹਰਮਨ ਰੋਡੇ ਤੇ ਰਵਣਾ ਢੁੱਡੀ ਵਾਲਾ ਖੇਡਣਗੇ ਦੋਸਤੋ। ਇਸ ਟੀਮ ਦਾ ਸਪਾਂਸਰ ਜੱਸਾ ਸਮਾਧ ਭਾਈ। ਇਹ ਟੀਮ ਵੀ Dhudi ਦੇ ਮੇਲੇ ਤੇ ਖੇਡੇਗੀ। ਹਾਂਜੀ, ਇਹ ਸੀ ਹੁਣ ਤੱਕ ਦੀ ਜਾਣਕਾਰੀ ਟੀਮਾਂ ਦੀ ਦੋਸਤੋ। ਜੇਕਰ ਹੋਰ ਟੀਮ ਦੀ ਜਾਣਕਾਰੀ ਮਿਲੀ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਦਾ ਆਈਕਨ ਦਬਾ ਲਓ। ਧੰਨਵਾਦ ਦੋਸਤੋ ਵੀਡੀਓ ਦੇਖਣ।